ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਤਿੰਨ ਸੂਈਆਂ ਵਾ ਤੇ ਇੱਕ ਗੱਭਣ ਆ। ਸੂਈਆਂ ਦੀ ਇੱਥੇ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚੁਆਈ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ, ਕਿਰਪਾ।
ਚਲੋ ਵਧੀਆ ਚੀਜ਼ ਹੈ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ,
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਫਿਰ ਭਾਅ ਜਾਇਜ਼ ਹੀ ਕਰ ਦਈਏ।
ਭਾਅ ਜਾਇਜ਼ ਜੀ, ਨਿੱਕੇ ਨਿੱਕੇ ਭਾਅ ਕਰਨੇ ਜੀ।
ਠੀਕ ਹੈ, ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇੱਥੋਂ ਹੀ ਕਰ ਲਈਏ।
ਹਾਂਜੀ।
ਤਾਜ਼ਾ ਹੀ ਆ ਬੱਚਾ, ਨਾੜੂ ਬਿਲਕੁਲ ਤਾਜ਼ਾ ਹੀ ਆ ਨਾਲ ਜਿਹੜਾ। ਕਿੰਨਾ ਚਿਰ ਹੋਇਆ ਜਿੰਨਾ ਸੂਈ ਨੂੰ?
ਆਹ ਵੇਖ ਲਓ ਜੀ, ਚਾਰ ਪੰਜ ਦਿਨ ਹੋ ਗਏ ਜੀ।
ਅੱਛਾ, ਪੰਜ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਜੇ ਉਹਨੇ?
ਇਹਦੇ ਕੋਲ ਬੱਚੇ ਦਾ ਪਾ ਕੇ ਬਾਰਾਂ ਕਿਲੋ, ਭਾਵੇਂ ਬੌਲਾ ਲਾ ਲੇ, ਕੋਈ ਦੁੱਧ ਲਾ ਲੇ ਜੀ।
ਇਹ ਤਿਆਰ ਬਿਲਕੁਲ?
ਤਿਆਰ ਹੈ ਜੀ, ਮੇਰੇ ਘਰ ਆਣ ਕੇ ਭਾਵੇਂ ਚਾਰ ਡੰਗ ਚੋ ਕੇ ਖੜੇ।
ਤੇ ਇਹ ਕਿੰਨਾ ਕਰੀ ਜਾਊਗੀ ਦੁੱਧ?
ਦੁੱਧ ਕੱਦ ਵਜਨ ਵਾਲੀ ਹੈ, ਚਲੋ ਚੌਦਾਂ ਪੰਦਰਾਂ ਕਿਲੋ ਬਾਕੀ ਦੁੱਧ ਹੁੰਦਾ ਵੀਰ ਜੀ। ਇਹੋ ਬੇਨਤੀ ਹੁੰਦੀ ਹੱਥ ਜੋੜ ਕੇ ਵੀ ਦੁੱਧ ਹੁੰਦਾ ਸੇਵਾ ਦਾ, ਜਿੰਨਾ ਪਾਲੋ ਓਨਾ ਹੀ ਚੋਲੋ ਉਹਨਾਂ ਨੂੰ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਪਰ ਬਾਰਾਂ ਲੀਟਰ ਘਰੋਂ ਚਵਾ ਦੋਗੇ?
ਬਾਰਾਂ ਲੀਟਰ ਬੱਚੇ ਦਾ ਪਾ ਕੇ ਚਵਾ ਕੇ ਦੇਵਾਂਗੇ, ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ, ਪੰਜੇ ਚੌਵਾਂ ਪੰਜਾਂ ਦਿਨਾਂ ਦੀ ਸੂਈ ਜੀ, ਵੱਛੀ ਜੀ ਮਗਰ।
ਠੀਕ ਹੈ ਜੀ। ਤੇ ਬੱਚਾ ਕੀ ਮਗਰ? ਮਗਰ ਇਹਦੇ ਵੱਛੀ ਆ। ਚਲੋ ਖੋਲੋ ਹਾਂ, ਫਿਰ ਤੋਰ ਦਈਏ। ਆ ਜਾ ਲੈ, ਹੌਲੀ ਹੌਲੀ ਲੈ ਜਾ ਵੀਰ ਜੀ। ਬਾਕੀ ਹਵਾਨੇ ਦੀ ਤੱਕ ਥੋੜੀ ਗਾਂਹ ਨੂੰ ਆ, ਬਾਕੀ ਖੁੱਲੇ ਹਵਾਨੇ ਦੀ ਮਾਲਕ ਆ। ਦੁੱਧ ਜਿਹੜਾ ਹੁਣ ਬਾਰਾਂ ਲੀਟਰ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਤੇ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਇਹਦਾ ਵੀਰ ਜੀ ਪੈਂਤੀ ਹਜ਼ਾਰ ਜੀ।
ਪੈਂਤੀ ਹਜ਼ਾਰ ਆ।
ਹਾਂਜੀ।
ਕਰ ਦੋ ਵਿੱਚ ਕੋਈ ਛੋਟ ਛਾਟ, ਦੋ ਹਜ਼ਾਰ ਛੱਡ ਦਈਏ, ਤੇਤੀ ਹਜ਼ਾਰ ਦੀ ਦੇ ਦੋਗੇ ਹਨਾ?
ਕਰ ਦੋ ਜਿੰਨਾ ਕਰਨਾ ਵੀਰ ਜੀ, ਨਹੀਂ ਕਰ ਛੱਡ ਦਾਂਗੇ ਜੀ ਤੇਤੀ ਦੀ। ਹੋਰ ਮਾਨਤਾਨ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਊਗਾ ਹੋਰ ਮਾਨਤਾਨ ਕਰਾਂਗੇ।
ਹੋਰ ਕਰ ਦੋਗੇ ਮਾਨਤਾਨ। ਠੀਕ ਆ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਬੱਚਾ ਮਰ ਗਿਆ ਜੀ ਇਹਦਾ?
ਇਹਦਾ ਬੱਚਾ ਜੀ ਰਾਤ ਦਾ ਹੀ ਮਰ ਗਿਆ ਜੀ, ਸਵੇਰੇ ਅਸੀਂ ਰਾਤੀ ਚੋਈ ਚੰਗੀ ਭਲੀ।
ਬੱਚੇ ਦਾ ਨਾੜੂ ਉਤਰਾ ਨਾਲ ਹੀ ਆ।
ਨਾਲ ਹੀ ਆ ਜੀ, ਨਾਲ ਨਾਲ ਜੀ, ਤਾਜੀ ਸੂਈ ਹੈ ਜੀ।
ਹਾਂ ਹਾਂ, ਦੇਖ ਸਕਦੇ ਨਾੜੂ ਵੈਸੇ ਨਾਲ ਹੀ ਆ।
ਇੱਥੇ ਨਾ ਠੰਡ ਬੜੀ ਜੀ ਵੀਰ ਜੀ, ਹਾਲ 'ਚ ਨਾ ਸੂਈ ਹੋਵੇ ਬੱਚਿਆਂ ਦਾ ਬਹੁਤਾ ਔਖਾ ਹੋ ਜਾਂਦਾ ਜੀ।
ਅੱਛਾ, ਆਹ ਬੱਚੇ ਇਹਨਾਂ ਦੇ ਇੱਕ ਕੋਰਾ ਕੂਰਾ ਕਾਫੀ ਪੈਣ ਦਿਆ, ਫਿਰ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਠੰਡ ਬਹੁਤੀ ਜ਼ਿਆਦੀ ਹੈ।
ਤੇ ਕਿੰਨਵਾਂ ਸੂਆ ਸੂਈ ਆ?
ਪਹਿਲਾ ਸੂਆ ਵੀਰ ਜੀ।
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਇਹਨੂੰ ਅੱਜ ਇਹਨੂੰ ਚੌਥਾ ਪੰਜਵਾਂ ਦਿਨ ਜੇ।
ਤੇ ਦੁੱਧ?
ਦੁੱਧ ਦੇ ਥੱਲੇ ਬੱਚੇ ਦਾ ਪਾ ਕੇ ਤੇ ਚਲੋ ਵੀਰ ਜੀ ਅਸੀਂ ਗਿਆਰਾਂ ਕਿਲੋ ਚੋਂਦੇ ਰਹੇ ਆ, ਤਾਂ ਆਪਾਂ ਦਸ ਲੀਟਰ ਦੀ ਗਾਰੰਟੀ ਦੇਵਾਂਗੇ ਜੀ।
ਅੱਛਾ। ਅੱਛਾ।
ਆ ਮੇਰੇ ਘਰ ਭਾਵੇਂ ਚਾਰ ਡੰਗ ਆਣ ਕੇ ਚੋਵੇ, ਬਾਕੀ ਇਹ ਨਹੀਂ ਕੋਈ ਠੰਡੀ ਆ, ਡਰਦੀ ਡੁਰਦੀ ਆ, ਬਾਕੀ ਜਿੱਧਰ ਦੀ ਮਰਜ਼ੀ ਬਹਿ ਕੇ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਜਿੱਧਰ ਦੀ ਮਰਜ਼ੀ ਬਹਿ ਕੇ ਚੋਵੇ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਚਲੋ ਖੋਲੋ ਫਿਰ, ਤੋਰ ਦਈਏ। ਠੰਡੀ ਧੀਰੀ ਆ ਤੇ ਆ ਥਣ ਵੀ
ਉਸ ਤਰ੍ਹਾਂ ਡਰਦੀ ਹੈ ਮਾੜਾ ਜਿਹਾ। ਓਏ
ਉਸ ਤਰ੍ਹਾਂ ਇਹ ਆ ਵੀ ਬਾਹਰਲੇ ਬੰਦੇ ਤੋਂ ਕਈ ਵਾਰੀ ਡਰ ਜਾਂਦੀ ਆ, ਰੱਸੀ ਦੀ ਆਦਤ ਨਹੀਂ ਆ ਇਹਨੂੰ, ਪਰ ਚੋਣ ਚ ਠੰਡੀ ਧੀਰੀ ਆ।
ਲੈ ਪੁੱਤ,
ਦੁੱਧ ਜਿਹੜਾ ਕਹਿੰਦੇ ਵੀ ਦਸ ਲੀਟਰ ਹੈਗਾ ਇਹਦੇ ਕੋਲ। ਲੈ ਜਾ, ਹੌਲੀ ਹੌਲੀ ਤੋਰ ਦਿਓ। ਬਾਕੀ ਸੂਆ ਇਹਦਾ ਪਹਿਲਾ ਹੀ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹਦੇ ਅਜੇ ਦੁੱਧ ਵੱਧ ਵੀ ਸਕਦੀ ਆ।
ਵੱਧ ਸਕਦੀ ਜੀ, ਇਹ ਮੈਲਾ ਮੂਲਾ ਮਾਰਨਾ ਜੀ। ਹਾਂਜੀ।
ਹਾਂਜੀ, ਤੇ ਇਹਦਾ ਫਿਰ ਜਾਇਜ਼ ਜਿਹਾ ਮੁੱਲ?
ਜਾਇਜ਼ ਵੀਰ ਜੀ, ਜੇ ਤਾਂ ਬੱਚਾ ਹੁੰਦਾ ਫਿਰ ਪੈਂਤੀ ਹਜ਼ਾਰ ਦੀ, ਹੁਣ ਜਿੰਨੇ ਤੇ ਤੁਸੀਂ ਦੇਣੀ ਦੇ ਦਿਓ, ਕਰ ਦੋ ਜਿੰਨੀ ਕਰਨੀ ਜੀ, ਦੇ ਦਾਂਗੇ ਤੀਹ ਦੀ ਵੀਰ ਜੀ, ਆਉਂਦੀ ਨਹੀਂ ਜੇ ਬੱਚਾ ਹੁੰਦਾ ਤਾਂ ਫਿਰ ਤੇ ਪੈਂਤੀ ਹਜ਼ਾਰ ਦੀ।
ਹਾਂਜੀ, ਕਰ ਦਿਓ ਕੋਈ ਛੋਟ ਛਾੜ ਵਿੱਚੋਂ, ਪੰਜ ਹੀ ਛੱਡ ਦਈਏ ਫਿਰ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹ ਆ ਵੀ ਚਲੋ ਉਸ ਤਰ੍ਹਾਂ ਸੂਈ ਤੁਹਾਡੇ ਘਰੇ ਹੀ ਹੈ, ਵੀਡੀਓ ਵੂਡੀਓ ਬਣੀ ਸਾਰੀ?
ਸਾਡੇ ਘਰੇ ਵੀਰ ਜੀ ਇੱਥੇ ਸੂਈ ਹੈ ਜੀ, ਸਭ ਕੋ ਬਣੀ ਸੂਈ ਜੀ।
ਠੀਕ ਆ।
ਹਾਂਜੀ।
ਤਾਜੀ ਸੂਈ ਦੀ ਕਹਿੰਦੇ ਵੀਡੀਓ ਵੀ ਹੈਗੀ ਆ, ਜੇ ਤਾਜ਼ਾ ਬੱਚਾ ਨਾੜੂ ਨਾਲ ਹੀ ਆ ਉਸ ਤਰ੍ਹਾਂ, ਮਗਰ ਵੱਛੀ ਹੀ ਉਸ ਤਰ੍ਹਾਂ, ਚਲੋ ਹੁਣ ਮਰ ਗਈ ਆ।
ਨਾੜੂ ਨਾਲ ਹੀ ਹੈ, ਵੱਛੀ ਜੇ ਮਗਰੇ। ਹਾਂਜੀ।
ਤੇ ਹੁਣ ਆਹ ਜਿਹੜੀ ਗਾਂ ਜੇ?
ਇਹ ਵੀ ਵੀਰ ਜੀ ਸੂਈ, ਇਹਦਾ ਪਰਸੋਂ ਦਾ ਬੱਚਾ ਮਰ ਗਿਆ ਜੀ।
ਅੱਛਾ, ਇਹਦਾ ਪਰਸੋਂ ਦਾ ਬੱਚਾ ਮਰ ਗਿਆ ਵਾ।
ਹਾਂਜੀ, ਇਹਦਾ ਸਾਡੀ ਗਲਤੀ ਨਾਲ ਮਰਿਆ, ਗੱਡੀ 'ਚ ਲੱਦੀ ਆ ਅਸੀਂ, ਇਹਨੇ ਪੈਰ ਕਿਸੇ ਪਤਾ ਨਹੀਂ ਇਹਨੇ ਰੱਖਿਆ ਜਾਂ ਕਿਸੇ ਨੇ ਹੋਰ ਨੇ ਡੰਗਰ ਨੇ ਰੱਖ ਦਿੱਤਾ, ਉਹ ਬੱਚਾ ਫਿਰ ਦਿਹਾੜੀ ਕੱਢਿਆ ਆਣ ਕੇ।
ਅੱਛਾ। ਅੱਛਾ। ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ ਹਾਂਜੀ। ਇਹਦੇ ਕੋ ਵੀਰ ਜੀ ਜਿਹੜਾ ਝੇਗ ਵਾਲਾ ਬਾਰਾਂ ਕਿਲੋ, ਠੰਡਾ ਕਰਕੇ ਦਸ ਕਿਲੋ ਹੋਊਗਾ ਜੀ ਤਿਆਰ ਜਿਹੜਾ ਜੀ।
ਅੱਛਾ, ਤਿਆਰ ਜਿਹੜਾ। ਤੇ ਕਿੰਨਾ ਕੁ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਪੰਦਰਾਂ ਤੋਂ ਮਤਲਬ ਵੀਹਾਂ ਤੋਂ ਅੰਦਰ ਅੰਦਰ ਆ ਜੀ।
ਵੀਹਾਂ ਦੇ ਲਾਗੇ ਬੰਨੇ ਹੋ ਹੀ ਗਏ।
ਹਾਂਜੀ, ਵੀਹਾਂ ਦੀ ਤੁਸੀਂ ਲਾ ਕੇ ਮੈਨੂੰ।
ਤੋਰ ਦੋ ਫਿਰ ਇਹਨੂੰ। ਦੁੱਧ ਇਹਦੇ ਕੋਲ ਵੀ ਜਿਹੜਾ ਕਹਿੰਦੇ ਵੀ ਦਸ ਕਿੱਲੋ ਹੈਗਾ। ਬਾਕੀ ਇਹ ਆ ਵੀ ਕੱਦ ਕਾਠ 'ਚ ਜਵਾਨ ਆ ਉਤਰ। ਆ ਜਾ, ਲੈ ਆਓ।
ਬਾਕੀ ਪਹਾੜਾ ਪਾਲੀ ਦਾ ਜੇ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਜਿਸ ਤਰ੍ਹਾਂ ਮਰਜ਼ੀ ਚੋ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ?
ਉਹ ਮੁੱਲ ਇਹਦਾ ਵੀਰ ਜੀ ਉਸ ਤਰ੍ਹਾਂ ਦੇ ਹੈਗੀ ਇਹ ਵੀ, ਭਾਵੇਂ ਬੱਚਾ ਹੁੰਦਾ ਤੇ ਚਾਲੀ ਹਜ਼ਾਰ ਦੀ ਵੇਚ ਦਿੰਦੇ, ਦੋਵੇਂ ਇੱਕੋ ਬਰਾਬਰ ਦੇ ਦਾਂਗੇ, ਤੀਹ ਤੀਹ ਦੀ ਦੇ ਦਾਂਗੇ, ਕੋਈ ਇਕੱਠਿਆ ਜੋੜਾ ਲਊਗਾ ਹੋਰ ਮਾਨਤਾਨ ਕਰ ਦਾਂਗੇ।
ਹਾਂਜੀ। ਅੱਛਾ, ਤੀਹ ਤੀਹ ਦੀਆਂ ਕਰ ਦੋਗੇ ਮਾਨਤਾਨ ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਜਿਹੜੀ ਹੁਣ ਗਾਂ ਜੇ, ਇਹ ਗੱਭਣ ਆ?
ਗੱਬਣੇ ਦੂਸਰਾ ਸੂਆ ਵੀਰ ਜੀ ਸੂਣਾ ਜੇ, ਪਿਓਰ ਜਰਸੀ ਬਿਲਕੁਲ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਘਰ ਵਾਲਿਆਂ ਦੇ ਸੀ ਪਹਿਲੇ ਸੂਏ ਦੇ ਥੱਲੇ ਚੌਦਾਂ ਕਿਲੋ ਚੋਇਆ। ਚਲੋ ਗੋਲ ਗੋਲ ਰਾਜੀ ਆ ਤੇ ਚਲੋ ਇੰਨਾ ਕੁ ਕਰੂਗੀ।
ਅੱਛਾ।
ਚਲੋ ਬਾਕੀ ਦੁੱਧ ਹੁੰਦਾ ਵੀਰ ਜੀ ਸੇਵਾ ਦਾ, ਗੱਭਣ ਡੰਗਰ ਦਾ ਕੋਈ ਪਤਾ ਨਹੀਂ ਹੁੰਦਾ ਵੀ ਕੀ ਦੇਣਾ ਕੀ ਨਹੀਂ।
ਅੱਛਾ, ਅੰਦਾਜ਼ਾ ਹੀ ਹੁੰਦਾ ਵਾ, ਅੰਦਾਜ਼ਾ ਹੀ।
ਹਾਂ, ਇਹ ਤੇ ਆਪਾਂ ਨੂੰ ਅੰਦਾਜ਼ਾ ਹੀ ਹੁੰਦਾ ਨਾ ਵੀ ਇੰਨਾ ਕਿ। ਹਾਂਜੀ ਹਾਂਜੀ
ਚਲੋ ਤੋਰ ਦੋ ਫਿਰ ਇਹਨਾਂ ਨੂੰ। ਦਿਨਾਂ ਦਾ ਤੇ ਦੁੱਧ ਦਾ ਅੰਦਾਜ਼ਾ ਹੁੰਦਾ, ਗੱਭਣ ਪਸ਼ੂ ਦਾ ਕਈ ਵਾਰੀ ਦੋ ਚਾਰ ਦਿਨ ਉੱਪਰ ਥੱਲੇ ਵੀ ਲੈ ਜਾਂਦੀਆਂ, ਤੇ ਬਾਕੀ ਜਿੰਨਾ ਕੁ ਦੁੱਧ ਦੱਸਿਆ ਹੁੰਦਾ ਕਈ ਵਾਰੀ ਦੋ ਕਿਲੋ ਵੱਧ ਵੀ ਕੱਢ ਦਿੰਦੀਆਂ, ਕਈ ਵਾਰੀ ਘੱਟ ਵੀ ਕੱਢ ਦਿੰਦੀਆਂ।
ਹਾਂਜੀ ਹਾਂਜੀ
ਅੱਜ ਲੈ ਆਓ ਜੀ ਥਾਣੇ ਤੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਵੀਰ ਜੀ ਵੱਛੀ ਸੂਈ ਹੁੰਦੀ ਫਿਰ ਤੇ ਹੈਗੀ ਪੰਤਾਲੀ ਹਜ਼ਾਰ ਦੀ,
ਹਾਂਜੀ, ਹੁਣ ਕਿੰਨੇ ਦੀ ਜੇ?
ਹੁਣ ਪੈਂਤੀ ਦੀ ਦੇ ਦਈਏ।
ਚਲੋ ਮੌਕੇ ਤੇ ਛੋਟ ਛਾਟ ਕਰ ਦੋਗੇ ਹੋਰ?
ਕਰ ਦੋ ਜਿੰਨੀ ਕਰਨੀ ਤੁਸੀਂ ਕਰ ਦਿਓ, ਛੱਡ ਦਾਂਗੇ, ਤੇਤੀ ਦੀ ਦੇ ਦਾਂਗੇ, ਕੋਈ ਨਹੀਂ ਹੋਰ ਮਾਨਤਾਨ ਕਰਾਂਗੇ।
ਦੋ ਹਜ਼ਾਰ ਛੱਡ ਦਈਏ ਇਹਦਾ ਫਿਰ। ਠੀਕ ਠੀਕ।
ਇਹ ਸਾਂਭ ਹੀ ਛੱਡਣੀ ਜੇ, ਜੇ ਸੂਈ ਹੁੰਦੀ ਤੇ ਪੰਤਾਲੀ ਹਜ਼ਾਰ ਦੀ ਵੱਛੀ।
ਅੱਛਾ, ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਜਿਹੜੀ ਸੂਈਆਂ ਏ ਆਪਣੀ ਇੱਥੇ ਚਵਾਈ ਕਰਕੇ ਖੜਨ ਆਣ ਕੇ, ਜਿਹੜੀ ਗੱਭਣ ਪਾਸ ਕਰਕੇ ਖੜਨ।
ਤੇ ਠੀਕ ਆ ਫਿਰ ਬਾਕੀ। ਹਾਂਜੀ ਹਾਂਜੀ, ਪਾਸ ਕਰਕੇ ਖੜਨਾ।
ਹਾਂਜੀ ਹਾਂਜੀ।
ਠੀਕ ਹੈ। ਸੂਈਆਂ ਆਪਣੀਆਂ ਦੋ ਡੰਗ ਤਿੰਨ ਡੰਗ ਚਵਾਈ ਕਰਕੇ ਖੜੋ ਜੀ, ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਨਹੀਂ ਵੀ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ।